6 ਕਰਮ ਇੱਧਰ, 3 ਕਰਮ ਇੱਧਰ, ਆਹ ਜਿਹੜੀ ਲਾਈਨ ਬਣੇਗੀ ਕਿੰਨੀ ਬਣੇਗੀ? 18। 6 ਗੁਣਾ 3, 18 ਆ ਗਿਆ। 18 ਨੂੰ 9 ਤੇ ਭਾਗ ਦਿੱਤਾ, ਕਿੰਨੇ ਆ ਗਿਆ? 9 ਦੂਣੀ 18, ਤਾਂ 2 ਮਰਲੇ ਬਣ ਗਿਆ। ਤੇ ਜੇ 6 ਇੱਧਰ ਜਾਵਾਂਗੇ ਕਰਮ ਆਪਾਂ, ਉਧਰ 3 3 ਕਰਕੇ 6 ਤੁਰ ਗਏ, ਛਿੱਕਮ ਛਿੱਕੀ 36। 36 ਨੂੰ ਹੁਣ ਆਪਾਂ 9 ਤੇ ਭਾਗ ਦੇ ਦਾਂਗੇ, ਕਿੰਨਾ ਆਏਗਾ? 4, ਯਾਨੀ ਕਿ 4 ਮਰਲੇ। ਉਮੀਦ ਕਰਦਾ ਤੁਹਾਨੂੰ ਗੱਲ ਪਕੜ ਚ ਆ ਰਹੀ ਹੋਣੀ ਹੈ। ਮੈਂ ਬਹੁਤ ਸੌਖੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਕਿਸਾਨ ਇਹ ਕਹਿੰਦੇ ਕਿ ਮੇਰੇ ਕੋਲ 20 ਕਿਲੋ ਬੀਜ ਹੈ ਤੇ ਕਿੰਨਾ ਥਾਂ, 25 ਕਿਲੋ ਬੀਜ ਆ ਜਾਂ 8 ਕਿਲੋ ਬੀਜ ਆ, ਕਿੰਨਾ, ਤੇ ਕਿਵੇਂ ਸ਼ੁਰੂ ਕਰੀਏ ਵੀ ਕਿੰਨਾ ਥਾਂ ਇੱਧਰ ਨੂੰ ਜਾਣਾ, ਕਿੰਨਾ ਇੱਧਰ ਨੂੰ ਜਾਣਾ। ਆਪਾਂ ਇਸ ਨੂੰ ਪੂਰਾ ਬਰੀਕੀ ਨਾਲ ਸਮਝੀਏ ਤੇ ਬਿਲਕੁਲ ਸੌਖਾ ਤਰੀਕਾ ਹੈਗਾ ਕਿ ਸ਼ੁਰੂ ਕਿਵੇਂ ਕਰੀਏ ਵੀ ਕਿੱਥੋਂ ਕਿੰਨੇ ਮਰਲੇ ਬਣਾਉਣੇ ਨੇ। ਇੱਧਰ ਨੂੰ ਮੈਂ ਚਲਿਆ ਗਿਆ 15 ਕਰਮ, ਇੱਧਰ ਨੂੰ 10, 15 ਨੂੰ 10 ਨਾਲ ਆਪਾਂ ਗੁਣਾ ਕਰਾਂਗੇ ਤੇ 150 ਆ ਜਾਏਗਾ। 150 ਨੂੰ ਤੁਸੀਂ ਫਿਰ 9 ਤੇ ਭਾਗ ਕਰੋਗੇ, 16.5, 16.25 ਦੇ ਕਰੀਬ ਜੋ ਵੀ ਆ ਜਾਏਗਾ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਈ ਮੇਰੇ ਵੀਰ ਪੁੱਛਦੇ ਨੇ, ਖਾਸ ਕਰਕੇ ਨਵੇਂ ਮੁੰਡੇ, ਕਿਉਂਕਿ ਬਾਕੀ ਕਈ ਕਿਸਾਨ ਤੇ ਤਜਰਬੇਕਾਰ ਐਸੇ ਨੇ, ਉਹ ਤੇ ਅੱਖਾਂ ਨਾਲ ਹੀ ਏਰੀਆ ਜਿਹਾ ਪਤਾ ਲੱਗ ਜਾਂਦਾ ਵੀ ਕਿੰਨਾ ਬੀਜ ਬੀਜਣਾ, 10 ਕਿਲੋ ਲੈ 20 ਮਰਲੇ ਥਾਂ ਇੰਨਾ ਕੁ ਬਣ ਜਾਏਗਾ, ਜਾਂ ਪਿਛਲੀ ਵਾਰ ਦਾ ਹੀ ਉਹਨਾਂ ਦਾ ਪੱਕਾ ਹੀ ਹੁੰਦਾ, ਜਿਨ੍ਹਾਂ ਕੋਲ ਜ਼ਮੀਨ ਜਿੰਨੀ ਹੈ ਵੀ ਇੱਥੋਂ ਵੱਟ ਪਾਉਂਦੇ ਹਾਂ ਆਪਾਂ ਤੇ ਇੰਨੇ ਮਰਲੇ ਬਣ ਜਾਂਦਾ। ਇੱਕ ਮਰਲੇ 'ਚ ਆਪਾਂ 2 ਤੋਂ 2.5 ਕਿਲੋ ਬੀਜ ਪਾਉਣਾ, 2 ਕਿਲੋ ਲੈ ਕੇ ਚੱਲਾਂਗੇ ਆਪਾਂ। ਕਈ ਤਰ੍ਹਾਂ ਦਾ ਆਪਾਂ ਬੀਜ ਬੀਜਨੇ ਆ ਤੇ ਕਿੰਨੇ ਮਰਲੇ ਥਾਂ ਕਿੱਥੇ ਜਾ ਕੇ ਬਣੇਗਾ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਇਹ 5.5 ਫੁੱਟ ਦੀ ਡਾਂਗ ਹੈ ਆਪਣੇ ਕੋਲ, ਯਾਨੀ ਕਿ 66 ਇੰਚ ਦੀ। ਇਹ ਜਿਹੜਾ ਥਾਂ ਆਪਾਂ ਮਿਣਾਂਗੇ, ਆਪਾਂ ਮਿਣਾਂਗੇ ਕਰਮਾਂ ਦੇ ਨਾਲ। ਕਰਮ ਯਾਨੀ ਕਿ 5.5 ਫੁੱਟ ਦਾ, 3 ਕਰਮ ਬਾਏ 3 ਕਰਮ, 3 ਕਰਮ, 3 ਕਰਮ, ਇਹ ਚੌਰਸ ਜਿਹੜਾ ਡੱਬਾ ਬਣ ਗਿਆ, ਇਹ ਆਪਣੇ ਕੋਲ ਇੱਕ ਮਰਲਾ ਆ ਗਿਆ। ਕਰਮਾਂ ਦਾ ਹਿਸਾਬ ਕਿਤਾਬ ਇਹ ਹੈ ਕਿ ਇੱਕ ਪਾਸੇ ਲੰਬਾਈ, ਇੱਕ ਪਾਸੇ ਚੌੜਾਈ, ਉਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਗੁਣਾ ਕਰਨਾ ਹੈ। ਇੱਕ ਪਾਸੇ 10 ਗਏ, ਇੱਕ ਪਾਸੇ 7 ਗਏ, 70 ਆ ਗਿਆ। ਇਹਨੂੰ 9 ਤੇ ਭਾਗ ਦੇ ਕੇ ਜਿੰਨਾ ਉੱਤਰ ਆਏਗਾ ਉਹ ਮਰਲਿਆਂ 'ਚ ਆ ਜਾਏਗਾ, ਸਵਾ 'ਚ ਆ ਜਾਏ, ਸਾਢੇ 'ਚ ਆ ਜਾਏ, ਪੂਰੇ 'ਚ ਆ ਜਾਏ। ਸੋ ਇਹਦੀ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਸ਼ੁਰੂ ਕਰਾਂਗੇ ਇਸ ਵੱਟ ਤੋਂ, ਠੀਕ ਹੈ। ਵੇਖੋ, ਬੀਜ ਜਿਹੜਾ ਪਾਣਾ ਆਪਾਂ ਉਹ ਤੇ ਤੁਸੀਂ ਜਾਣਦੇ ਹੀ ਹੋ, ਜਾਂ 2 ਕਿਲੋ ਘੱਟੋ ਘੱਟ ਇੱਕ ਮਰਲੇ ਦਾ ਤੇ ਜਾਂ 2.5 ਕਿਲੋ ਤੱਕ ਲੈ ਕੇ ਜਾ ਸਕਦੇ ਹੋ। ਜਿਹੜਾ ਆਪਾਂ ਕਰਮ ਆਨੇ ਆ ਨਾ, ਆ ਮੈਂ ਡਾਂਗ ਤਾਂ ਚੁੱਕੀ ਫਿਰਨਾ, ਤੁਹਾਨੂੰ ਲਾਈਵ ਐਗਜ਼ਾਮਪਲ ਦੇ ਦੇਣਾ। ਜਿਵੇਂ ਇੱਥੋਂ ਸ਼ੁਰੂ ਕਰਾਂ ਮੈਂ, 1, 2, ਆ ਦੋ ਪਲਾਂਘਾਂ ਦਾ ਜਿਹੜਾ ਇੱਥੋਂ ਲੈ ਕੇ ਆ ਪੁਆਇੰਟ ਹੋ ਗਿਆ ਨਾ, ਇਹਨੂੰ ਇੱਕ ਕਰਮ ਬੋਲ ਦਿੰਦੇ ਆ। ਇੱਕ ਕਰਮ ਦਾ ਮਤਲਬ 5.5 ਫੁੱਟ, 5.5 ਫੁੱਟ ਦਾ ਮਤਲਬ 66 ਇੰਚ। ਆ ਹੁਣ ਜਿਵੇਂ ਇੱਕ ਡਾਂਗ ਹੈ ਮੇਰੇ ਕੋਲ ਪੂਰੇ 5.5 ਫੁੱਟ ਦੀ, ਇਹਨੂੰ ਮੈਂ ਇੱਥੇ ਰੱਖਿਆ, ਆਹ ਵੇਖ ਲਓ ਇੱਥੇ ਵੇ ਨਾ, 1, 2, ਮੈਨੂੰ ਮੇਰਾ ਮਤਲਬ ਐਨ ਐਗਜ਼ੈਕਟ ਇੱਕ ਅੱਧੇ ਇੰਚ ਦਾ ਫਰਕ ਪਏਗਾ, 66 ਦੀ ਜਗ੍ਹਾ 67 ਹੋ ਜਾਏਗਾ, ਕੋਈ ਫਰਕ ਨਹੀਂ ਪੈਂਦਾ। ਆਪਾਂ ਕਿਹੜਾ ਕਿਸੇ ਨੂੰ ਕੋਈ ਜ਼ਮੀਨ ਮੁੱਲ ਦੇ ਰਹੇ ਹਾਂ, ਜਾਂ ਇੱਧਰ ਉੱਧਰ ਹੋ ਜਾਏਗਾ ਥੋੜ੍ਹਾ ਬਹੁਤਾ ਮਰਲਾ, ਆਪਾਂ ਨੂੰ ਆਈਡੀਆ ਹੋ ਜਾਏਗਾ। ਲੇਕਿਨ ਤੁਸੀਂ ਇਹਨਾਂ ਚੱਕਰਾਂ 'ਚ ਨਹੀਂ ਪੈਣਾ ਵੀ ਪੈਦਲ ਚੱਲ ਕੇ ਹੀ ਵੈਸੇ ਅਗਰ ਮਿਣਨਾ ਮਿਣ ਸਕਦੇ। ਇਸ ਕਰਕੇ ਫੀਤਾ ਵੀ ਨਹੀਂ ਚੁੱਕਣਾ ਤੇ ਇੱਕ ਡਾਂਗ ਤੇ ਆਪਣੇ ਘਰ ਹੁੰਦੀ ਹੋਈ ਏ, 5.5 ਫੁੱਟ ਦੀ ਡਾਂਗ ਜ਼ਰੂਰ ਹੱਥ 'ਚ ਰੱਖੋ, ਠੀਕ ਹੈ। ਹੁਣ ਜੇ ਮੈਂ ਇੱਕ ਮਰਲਾ ਥਾਂ ਮਿਣਨਾ, ਮੰਨ ਕੇ ਚਲੋ ਵੀ ਇਹ ਕਿਆਰਾ ਇੱਕ ਆ, ਇੱਥੇ ਵੱਟ ਹੈ ਸਾਹਮਣੇ, ਦਿਖਾਈ ਨਹੀਂ ਦੇ ਰਹੀ ਹੋਣੀ ਵੈਸੇ, ਤੇ ਇੱਥੇ ਹੁਣ ਮੈਂ ਪਨੀਰੀ ਬੀਜਣੀ ਹੈ ਜਾਂ ਕੁਝ ਵੀ ਕਰਨਾ, ਸਭ ਤੋਂ ਪਹਿਲਾਂ ਤੇ ਅਗਰ ਮੈਂ ਇੱਥੋਂ ਸ਼ੁਰੂ ਕਰਾਂ, ਸਪੋਜ਼ ਕਰੋ ਇਸ ਪੁਆਇੰਟ ਤੋਂ ਸ਼ੁਰੂ ਕਰ ਲੈਂਦੇ ਆ। ਇਹ ਹੋ ਗਿਆ ਮੇਰਾ 1 ਤੇ ਇੱਥੇ ਹੋ ਗਿਆ 2 ਤੇ ਆਹ ਹੋ ਗਿਆ ਤਿੰਨ, ਤਿੰਨ ਆ ਗਏ ਇੱਥੇ। ਫਿਰ ਮੈਂ ਇੱਧਰ ਨੂੰ ਕਰਾਂਗਾ ਇੱਕ, ਇੱਧਰ ਆ ਜਾਏਗਾ ਦੋ ਤੇ ਆਹ ਹੋ ਗਿਆ ਤਿੰਨ, ਠੀਕ ਹੈ। ਆਹ ਤਿੰਨ ਤੇ ਇੱਧਰ ਨੂੰ ਫਿਰ ਤੁਰ ਜਾਵਾਂਗਾ ਮੈਂ, ਤਿੰਨ ਹੋਣਗੇ, ਉੱਧਰ ਨੂੰ ਵੀ ਤਿੰਨ। ਇਹ ਜਿਹੜਾ ਮੇਰਾ ਚੌਰਸ ਇੱਕ ਥਾਂ ਬਣ ਗਿਆ, ਇਹ ਆਪਣਾ ਇੱਕ ਮਰਲਾ ਬਣ ਗਿਆ। ਤੇ ਕਿਸਾਨ ਇਹ ਕਹਿੰਦੇ ਕਿ ਮੇਰੇ ਕੋਲ 20 ਕਿਲੋ ਬੀਜ ਹੈ ਤੇ ਕਿੰਨਾ ਥਾਂ, 25 ਕਿਲੋ ਬੀਜ ਆ ਜਾਂ 8 ਕਿਲੋ ਬੀਜ ਆ, ਕਿੰਨਾ, ਤੇ ਕਿਵੇਂ ਸ਼ੁਰੂ ਕਰੀਏ ਵੀ ਕਿੰਨਾ ਥਾਂ ਇੱਧਰ ਨੂੰ ਜਾਣਾ, ਕਿੰਨਾ ਇੱਧਰ ਨੂੰ ਜਾਣਾ। ਜਾਂ ਸਭ ਤੋਂ ਬੇਸਿਕ ਐਗਜ਼ਾਮਪਲ ਪਹਿਲਾਂ ਲੈ ਕੇ ਚੱਲਦੇ ਹਾਂ ਆਪਾਂ। ਆਪਾਂ ਕੀ ਕਰਦੇ ਹਾਂ, ਆਪਾਂ 4 ਕਿਲੋ ਦੀ ਥੈਲੀ ਮੰਨ ਲੈਂਦੇ ਹਾਂ ਵੀ 1 ਕਿੱਲੇ ਦਾ ਬੀਜ ਆਪਾਂ ਬੀਜਣਾ ਪਨੀਰੀ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਕੀ ਕਰੋ ਤੁਸੀਂ, ਡਬਲ ਆਪਾਂ ਲਾ ਲਵਾਂਗੇ। ਆਹ ਵੱਟ ਹੈ ਸਾਹਮਣੇ, ਤਾਂ ਇੱਧਰ ਨੂੰ ਪਹਿਲਾਂ ਮੈਂ ਵੇਖ ਲਾਂਗਾ ਕਿ ਮੇਰਾ ਜਿਹੜਾ ਕਿਆਰਾ ਹੈ ਨਾ ਪਨੀਰੀ ਦਾ, ਉੱਧਰ ਨੂੰ ਤੇ ਜਿੰਨਾ ਮਰਜ਼ੀ ਲੈ ਕੇ ਜਾ ਸਕਣਾ। ਕਈ ਵਾਰੀ ਆਪਾਂ ਐਵੇਂ ਕਿਆਰੇ ਬੀਜਨੇ ਆ ਵੀ ਥੋੜ੍ਹਾ ਜਿਹਾ ਥਾਂ ਇੱਕ ਬੀਜ ਦਾ, ਫਿਰ ਦੂਜਾ ਬੀਜ, ਫਿਰ ਬਾਸਮਤੀ ਆ ਗਈ, ਆਪਾਂ ਥੋੜ੍ਹਾ ਥੋੜ੍ਹਾ ਸਮੇਂ ਬਾਅਦ ਬੀਜਨੇ ਆ। ਤਾਂ ਆਪਾਂ ਇੱਕ ਸਟੈਂਡਰਡ ਫਿਕਸ ਕਰ ਲਈਏ ਕਿ ਮੈਂ ਇੱਧਰ ਨੂੰ ਇੰਨਾ ਚੌੜਾ ਬੀਜਣਾ, ਇੱਧਰ ਨੂੰ ਜਿਹੜੀ ਲੰਬਾਈ ਹੈ ਆਪਾਂ ਮਰਲੇ ਦੀ, ਯਾਨੀ ਕਿ 2 ਮਰਲਿਆਂ ਦੀ ਰੱਖ ਲੈਂਦੇ ਆ। ਮੈਂ ਇੱਥੋਂ ਲੱਗਾ, ਇਹ ਆ ਗਿਆ ਆਪਣਾ ਇੱਕ, ਠੀਕ ਹੈ, ਇਹ ਦੋ ਤੇ ਇੱਧਰ ਆ ਗਿਆ ਤਿੰਨ, ਠੀਕ ਹੈ। ਵੈਸੇ ਤਿੰਨ ਤੋਂ ਵੀ ਜਾ ਸਕਣੇ ਆ, ਬੜਾ ਸਿੱਧਾ ਹੈ। ਜੇ ਤਿੰਨ ਇੱਧਰ ਜਾਵਾਂਗਾ ਇੱਕ ਮਰਲਾ, ਫਿਰ ਦੋ ਅੱਗੇ 6 ਜਾਵਾਂਗਾ ਤੇ ਇੱਧਰੋਂ 2 ਮਰਲੇ ਹੋ ਜਾਣਗੇ। ਪਰ ਇਹ ਥੋੜ੍ਹਾ ਜਿਹਾ ਚੌੜਾਈ ਘੱਟ ਗਈ ਏ, ਇਸ ਕਰਕੇ ਤਿੰਨ ਆ ਗਏ ਆਪਾਂ। ਉੱਥੋਂ ਲੈ ਕੇ ਇੱਥੋਂ ਤਿੰਨ ਆ ਗਿਆ, ਆਹ ਹੋ ਗਿਆ 4, ਠੀਕ ਹੈ, ਆਹ ਹੋ ਗਿਆ 5 ਤੇ ਆਹ ਹੋ ਗਿਆ 6, ਠੀਕ ਹੈ, ਆਹ 6 ਹੋ ਗਿਆ। ਜਾਂ ਯਾਨੀ ਕਿ ਪਲੰਘ ਆ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਵਿਖਾਨਾ, ਇੱਥੇ ਮੈਂ ਡਾਂਗ ਰੱਖਤੀ ਨਾ, ਵੇਖੀ ਹੁਣ 6 ਤੱਕ ਆ ਕੇ ਵਿਖਾਨਾ। 1, 2, 3, 4, 5, 6, ਆਲਮੋਸਟ ਸਹੀ ਬਣਦਾ। ਉਸ ਵੱਟ ਤੋਂ ਇੱਥੇ ਤੱਕ ਆ ਗਿਆ ਮੈਂ, 6 ਆਪਾਂ ਗਿਣ ਲਏ। ਪਹਿਲੀ ਕਹਾਣੀ ਵੀ ਮੈਂ 4 ਕਿਲੋ ਬੀਜ ਬੀਜਣਾ, ਜੇ ਮੈਂ ਇੱਧਰ 3 ਕਰਮ ਹੋਰ ਤੁਰ ਗਿਆ, ਇੱਧਰ ਮੇਰੇ 2 ਮਰਲੇ ਬਣ ਜਾਣਗੇ। ਜਿਵੇਂ ਕਿ ਇੱਥੋਂ 1, 2 ਤੇ 3, ਠੀਕ ਹੈ ਜੀ। ਉਧਰੋਂ ਮੈਂ 6 ਆਇਆ, ਉਹ ਸਾਹਮਣੇ ਵੱਟ ਹੈ, 6 ਕਰਮ ਇੱਧਰ ਨੂੰ, 3 ਮੈਂ ਇੱਧਰ ਨੂੰ ਆ ਗਿਆ, ਠੀਕ ਹੈ। ਤੇ ਆਹ ਜਿਹੜਾ ਵਿੱਚ ਲਾਈਨ ਬਣੇਗੀ, ਇਹ ਬਣ ਗਈ ਜੀ 2 ਮਰਲਿਆਂ ਦੀ, 2 ਮਰਲੇ ਬਣ ਗਏ। ਜੇ ਹੁਣ ਮੈਂ 3 ਅੱਗੇ ਹੋਰ ਤੁਰ ਜਾਣਾ ਐਵੇਂ ਹੀ, 1, 2, 3, ਠੀਕ ਹੈ, 3 ਆ ਗਿਆ, ਇੰਨਾ ਥਾਂ ਇਹ ਬਣ ਗਿਆ ਜੀ 4 ਮਰਲੇ ਥਾਂ, ਠੀਕ ਹੈ ਜੀ। ਇਹਦਾ ਮੈਂ ਥੋੜ੍ਹਾ ਹੋਰ ਦੱਸ ਦਿਆਂ ਤੁਹਾਨੂੰ ਕਿ ਆਪਾਂ ਜਿਹੜਾ ਕਰਮ ਮਿਣਦੇ ਆ ਨਾ, ਕਰਮ ਇੱਕ ਪਾਸੇ ਲੰਬਾਈ, ਇੱਕ ਪਾਸੇ ਚੌੜਾਈ। ਮੈਂ ਇੱਕ ਪਾਸੇ ਗਿਆ 10 ਕਰਮ, ਇੱਕ ਪਾਸੇ ਗਿਆ ਮੈਂ 9 ਕਰਮ। 9 ਗੁਣਾ 10 ਕਿੰਨਾ ਹੋ ਗਿਆ ਜੀ? 90। ਇਹ 90 ਜੋੜ ਆ ਗਿਆ। 90 ਨੂੰ ਤੁਸੀਂ 9 ਤੇ ਭਾਗ ਕਰ ਦੇਣਾ। 90 ਨੂੰ 9 ਤੇ ਭਾਗ ਕੀਤਾ, ਕਿੰਨਾ ਆ ਗਿਆ? 10। ਉਹ ਬਣ ਗਿਆ ਆਪਣੇ ਕੋਲ 10 ਮਰਲੇ ਥਾਂ।
ਯਾਨੀ ਕਿ ਕੋਈ ਵੀ ਲੰਬਾਈ ਹੋ ਸਕਦੀ ਹੈ। ਇੱਧਰ ਨੂੰ ਗਿਆ ਮੈਂ 25, ਇੱਧਰ ਨੂੰ ਗਿਆ ਮੈਂ 10। 25 ਨੂੰ 10 ਤੇ ਗੁਣਾ ਕੀਤਾ, 250 ਆ ਗਿਆ। 250 ਨੂੰ ਫਿਰ ਮੈਂ 9 ਤੇ ਭਾਗ ਦੇ ਦਾਂਗਾ, ਡਿਵਾਈਡ ਕਰ ਦਿਆਂਗਾ। ਜਿੰਨਾ ਆਨਸਰ ਆਏਗਾ ਓਨੇ ਮਰਲੇ ਹੋ ਜਾਣਗੇ। ਐਵੇਂ ਗਿਣਨਾ ਇਸ ਨੂੰ। ਲੰਬਾਈ ਗੁਣਾ ਚੌੜਾਈ ਕਰਕੇ ਨਾ ਕਰਮਾਂ ਦੀ, ਤੇ ਕਰਮ 1 ਤੇ 2, ਸਧਾਰਨ ਜਿਹੀਆਂ ਵਧੀਆ ਦੋ ਪਲਾਂਘਾਂ ਦਾ ਇੱਕ ਕਰਮ ਹੋ ਜਾਂਦਾ। ਲੰਬਾਈ ਗੁਣਾ ਚੌੜਾਈ ਕਰ ਲਓ, 9 ਤੇ ਭਾਗ ਦੇ ਦਿਓ, ਓਨੇ ਮਰਲੇ ਆ ਜਾਣਗੇ। 6 ਕਰਮ ਇੱਧਰ, 3 ਕਰਮ ਇੱਧਰ, ਆਹ ਜਿਹੜੀ ਲਾਈਨ ਬਣੇਗੀ ਕਿੰਨੀ ਬਣੇਗੀ? 18। 6 ਗੁਣਾ 3, 18 ਆ ਗਿਆ। 18 ਨੂੰ 9 ਤੇ ਭਾਗ ਦਿੱਤਾ, ਕਿੰਨੇ ਆ ਗਿਆ? 9 ਦੂਣੀ 18, ਤਾਂ 2 ਮਰਲੇ ਬਣ ਗਿਆ। ਤੇ ਜੇ 6 ਇੱਧਰ ਜਾਵਾਂਗੇ ਕਰਮ ਆਪਾਂ, ਉਧਰ 3 3 ਕਰਕੇ 6 ਤੁਰ ਗਏ, ਛਿੱਕਮ ਛਿੱਕੀ 36। 36 ਨੂੰ ਹੁਣ ਆਪਾਂ 9 ਤੇ ਭਾਗ ਦੇ ਦਾਂਗੇ, ਕਿੰਨਾ ਆਏਗਾ? 4, ਯਾਨੀ ਕਿ 4 ਮਰਲੇ। ਉਮੀਦ ਕਰਦਾ ਤੁਹਾਨੂੰ ਗੱਲ ਪਕੜ ਚ ਆ ਰਹੀ ਹੋਣੀ ਹੈ। ਮੈਂ ਬਹੁਤ ਸੌਖੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਹੁਣ 16 ਮਰਲੇ ਥਾਂ ਬਣਾਉਣਾ ਮੈਂ, 16 ਮਰਲੇ ਕਿਵੇਂ ਬਣਾਵਾਂ ਵੀ ਕਿੱਧਰ ਨੂੰ ਕਿੰਨੇ ਕਰਮ ਜਾਵਾਂ, ਕਿੱਧਰ ਨੂੰ ਕਿੰਨੇ ਕਰਮ ਜਾਵਾਂ। ਇੱਧਰ ਨੂੰ ਮੈਂ ਚਲਿਆ ਗਿਆ 15 ਕਰਮ, ਇੱਧਰ ਨੂੰ 10, 15 ਨੂੰ 10 ਨਾਲ ਆਪਾਂ ਗੁਣਾ ਕਰਾਂਗੇ ਤੇ 150 ਆ ਜਾਏਗਾ। 150 ਨੂੰ ਤੁਸੀਂ ਫਿਰ 9 ਤੇ ਭਾਗ ਕਰੋਗੇ, 16.5, 16.25 ਦੇ ਕਰੀਬ ਜੋ ਵੀ ਆ ਜਾਏਗਾ। ਠੀਕ ਹੈ, ਇਸ ਕਰਕੇ ਇੱਧਰੋਂ ਆਪਾਂ ਜਾਵਾਂਗੇ ਇੱਦਾਂ 1, 2, 3, 4, 5, 6, 7, 8, 9, 10 ਕਰਦੇ ਕਰਦੇ, ਜਾਂ ਕਹਿ ਲਓ ਕਿ 15 ਇੱਧਰ ਦੇ ਕਰ ਲੈਂਦੇ ਆ। ਇੱਧਰ ਨੂੰ ਕਿੰਨਾ ਜਾਵਾਂਗਾ? 10, ਇੱਦਾਂ 1, 2, ਇੱਦਾਂ 3, 4, 5, 6, 7, 8, 9, 10। ਤੇ ਜਿਹੜਾ ਇਹ ਮੇਰਾ ਏਰੀਆ ਬਣੇਗਾ ਪੂਰਾ, ਇਹ ਮੇਰਾ 16, 16.5 ਮਰਲੇ ਬਣ ਜਾਏਗਾ। ਉਮੀਦ ਕਰਦਾ ਤੁਹਾਨੂੰ ਜਾਣਕਾਰੀ ਸਮਝ ਲੱਗੀ ਹੋਣੀ ਹੈ। ਜੇ ਫਿਰ ਵੀ ਕੋਈ ਤੁਹਾਡੀ ਦਿੱਕਤ ਪਰੇਸ਼ਾਨੀ ਹੈ ਤਾਂ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ।